ਬੀਬਲ ਬਲਬਾਤ ਸਿੰਘ ਰਾਜਵਾਨਾ ਜੋ ਕਿ ਕੱਲ ਸੁਪਰੀਮ ਕੋਰਟ ਦੇ ਵਿੱਚ ਫੈਸਲਾ ਤੈ ਹੋਣਾ ਉਹਨਾਂ ਦੀ ਜੋ ਫਾਂਸੀ ਆ ਜਿਹੜਾ ਕਿ 29 ਸਾਲ ਚੱਕੀਆਂ ਦੇ ਵਿੱਚ ਪਿਸਰੇ ਆ ਤੇ ਉਹ ਕੇਂਦਰ ਸਰਕਾਰ ਕੱਲ ਨੂੰ ਕੀ ਹਲਫਨਾਮਾ ਦਿੰਦੀ ਆ ਤੇ ਅੱਜ ਸਰੋਵਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਿਹੜਾ ਪਟਿਆਲਾ ਜਿਹੜਾ ਜੇਲ੍ਹ ਦੇ ਵਿੱਚ ਜਾ ਕੇ ਅਰਬਨੀਤ ਬਿੱਟੂ ਨੇ ਹੁਣਾ ਅਮਰਤਪਾਲ ਸਿੰਘ ਤੇ ਇਨਸਾਨੇ ਸਾਦੇ ਆ ਉਹਨੇ ਕਿਹਾ ਜਿਉ ਜਨਾਨੀਆਂ ਵਾਲੇ ਕੱਪੜੇ ਪਾ ਕੇ ਭੱਜ ਗਿਆ ਕਦੇ ਮੋਟਰਸਾਈਕਲ ਤੇ ਜਾਂਦਾ ਸੀ ਕਦੇ ਫਲਾਨਾ ਜਾਂਦਾ ਸੀ ਕਦੇ ਧਮਕਾ ਜਾਂਦਾ ਸੀ ਅਸੀਂ ਦੱਸਣਾ ਚਾਹੁੰਦੇ ਆ ਤੇ ਸਿੱਖ ਕੌਮ ਵੀ ਦੱਸਣਾ ਚਾਹੁੰਦੀ ਆ ਅਰਬਨੀਤ ਬਿੱਟੂ ਨੂੰ ਕਿ ਸਰਕਾਰ ਆ ਆਪਾਂ ਇਸ ਵੇਲੇ ਦੀਆਂ ਜਿਹੜੀਆਂ ਬੜੀਆਂ ਅਹਿਮ ਖਬਰਾਂ ਨੇ ਉਹਨਾਂ ਤੇ ਗੱਲਬਾਤ ਕਰਨੀ ਆ ਬੜੇ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਗੱਲ ਕਰਾਂਗੇ ਅੱਪਾ ਅੱਜ ਮਨਜਿੰਦਰ ਸਿੰਘ ਲਾਲਪੁਰਾ ਤੇ ਦੂਸਰੇ ਪਾਸੇ ਬੰਦੀ ਸਿੰਘ ਜਿਹੜੀ ਕਿ ਕੱਲ ਨੂੰ ਜਿਹੜਾ ਕਿ ਫੈਸਲਾ ਹੋਣਾਗਾ ਸੁਪਰੀਮ ਕੋਰਟ ਵੱਲੋਂ ਜਿਹੜਾ ਭਾਈ ਬਲਵੰਤ ਸਿੰਘ ਰਾਜਵਾਨਾ ਉਹਦੇ ਤਹਿਤ ਅੱਪਾ ਸਾਰੇ ਅੱਜ ਗੱਲਬਾਤ ਕਰਦੇ ਆਂ ਵਰਜੂ ਕਾ ਖਾਲਸਾ ਵਰਜੂ ਕੀ ਫਤੇ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆਂ ਮਨਜਿੰਦਰ ਸਿੰਘ ਲਾਲਪੁਰਾ ਜੋ ਕਿ ਜਿਹੜਾ ਖੰਡੂਰ ਸਾਹਿਬ ਤੋਂ ਵਿਧਾਇਕ ਸੀ ਜਿਨ੍ਹਾਂ ਨੂੰ ਕਿ ਪਿਛਲੇ ਮਹੀਨੇ ਜਿਹੜਾ ਅਦਾਲਤ ਵੱਲੋਂ ਜਿਹੜਾ ਤਰਨਤਾਰਨ ਦੀ ਅਦਾਲਤ ਵੱਲੋਂ 4 ਸਾਲ ਦੀ ਜਿਹੜੀ ਸਜ਼ਾ ਸੁਣਾਈ ਗਈ ਆ ਸਜ਼ਾ ਇਹ ਕਰਕੇ ਸੁਣਾਈ ਗਈ ਆ ਕਿ 2013 ਦਾ ਮਾਮਲਾ ਹੈਗਾ ਇੱਕ ਉਸਮਾਨ ਨਾਮ ਦੀ ਲੜਕੀ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੁੱਤਰੇ ਕਵੇਂ ਗੁੰਡਾਗਰਦੀ ਕੀਤੀ ਤੇ ਉਸ ਲੜਕੀ ਨੂੰ ਜਿਹੜਾ ਭਜਾ ਪਜਾ ਕੇ ਡਾਂਗਾ ਦੇ ਨਾਲ ਕੁੱਟਿਆ ਸੀ ਤੁਹਾਡੇ ਸਭ ਨੇ ਜਿਹੜਾ ਵੀਡੀਓ ਸਾਹਮਣੇ ਆ ਬੜਾ ਜਿਹੜਾ ਰੌਂਗਟੇ ਖੜੇ ਕਰਨ ਵਾਲੀ ਉਹ ਕਹਾਣੀ ਸੀ ਜਿਹੜੀ ਪੰਜਾਬ ਤੋਂ ਭਾਰਤ ਤੇ ਜਿਹੜਾ ਕਿ ਦੁਨੀਆ ਦੇ ਵਿੱਚ ਉਹ ਗੱਲ ਫੈਲੀ ਤਾਂ ਸੁਪਰੀਮ ਕੋਰਟ ਨੇ ਉਹਦਾ ਨੋਟਿਸ ਲੇਤਾ ਤੇ ਉਸ ਲੜਕੀ ਨੂੰ ਜਿਹੜਾ ਜਿੱਤੇ ਛੇਤਾ ਦਿੱਤੀ ਜਿੱਤੇ ਉਹਨੂੰ ਸੁਰੱਖਿਆ ਤੇ ਦਿੱਤੀ ਤੇ ਨਾਲ ਦੇ ਨਾਲ ਉਸ ਪਰਿਵਾਰ ਵੱਲੋਂ ਜਿਹੜਾ ਕਿ ਪੁਲਿਸ ਸਮੇਤ ਕਰੀਬ 12 ਲੋਕਾਂ ਤੇ ਜਿਹੜਾ ਪਰਚਾ ਦਰਜ ਹੋਇਆ ਸੀ ਉਹਨਾਂ ਦੇ ਵਿੱਚ ਹੀ ਜਿਹੜਾ 2022 ਦੇ ਵਿੱਚ ਫਿਰ ਇੱਕ ਐਮਐਲਏ ਬਣਦਾ ਮਨਜਿੰਦਰ ਸਿੰਘ ਲਾਲਪੁਰਾ ਆਮਾਦੀ ਪਾਰਟੀ ਦਾ ਐਮਐਲਏ ਜਿੱਤਦਾ ਖੰਡੂਰ ਸਾਹ ਤੋਂ ਉਸ ਲੜਕੀ ਦੇ ਨਾਲ ਦੋਸਤ ਇਹ ਆ ਕਿ ਸ਼ੇਰਸਾੜ ਕੀਤੀ ਤੇ ਕੁੱਟਿਆ ਉਸ ਨੂੰ ਜਲੀਲ ਕੀਤਾ ਰੱਜ ਕੇ ਡਰਾਇਆ ਧਮਕਾਇਆ ਤੇ ਉਸ ਤੋਂ ਬਾਅਦ ਜਿਹੜਾ ਹੁਣ ਆਮ ਦਾ ਜਿਹੜਾ ਆਪ ਦਾ ਵਿਧਾਇਕ ਆ ਜਿਹੜਾ ਉਹ ਜੇਲ੍ਹ ਦੇ ਵਿੱਚ ਬੰਦਾ ਤੇ ਹੋਰ ਜਿਹੜਾ ਹਾਈ ਕੋਰਟ ਦੇ ਵਿੱਚ ਗਿਆ ਤੇ ਹਾਈ ਕੋਰਟ ਵੱਲੋਂ ਇੱਕ ਝਟਕਾ ਲਾਇਆ ਗਿਆ ਸਟੇ ਲੈਣ ਗਿਆ ਸੀ ਤਾਂ ਹਾਈ ਕੋਰਟ ਵੱਲੋਂ ਜਿਹੜਾ ਉਹਦੀ ਸਟੇ ਨੂੰ ਜਿਹੜਾ ਰੱਦ ਕਰ ਦਿੱਤਾ ਤੇ ਹੁਣ ਜਿਹੜਾ ਹੈ ਕਿ ਇਹ ਦੱਚਾ ਜਾ ਰਿਹਾ ਕਿ ਉਹਦੀ ਕੁਰਸੀ ਨੂੰ ਕਿ ਜਿਹੜੀ ਕਿ ਵਿਧਾਇਕ ਦੀ ਜਿਹੜੀ ਕੁਰਸੀ ਉਹਦੀ ਜਾ ਸਕਦੀ ਆ ਜਾਨੀ ਕਿ ਇੱਕ ਜਿਮਣੀ ਚੋਣ ਆ ਜਿਹੜੀ ਖੰਡੂਰ ਸਾਹ ਤੋਂ ਪਹਿਲਾਂ ਲੋਕ ਸਭਾ ਦੀ 2024 ਦੇ ਵਿੱਚ ਹੋਈ ਸੀ ਤੇ ਹੁਣ ਵਿਧਾਨ ਸਭਾ ਦੀ ਫਿਰ ਹੋਏਗੀ ਜਾਨੀ ਕਿ ਸੀਟ ਖਾਲੀ ਹੋਏਗੀ ਉਤੋਂ ਪਹਿਲਾਂ ਜਿਹੜੀ ਕਿ 11 ਨਵੰਬਰ ਨੂੰ ਤਰਨਤਨ ਸਾਹ ਦੀ ਜਿਹੜੀ ਜਿਵਨੀ ਚੋਣ ਲੜੀ ਜਾ ਰਹੀ ਆ ਹੁਣ ਲਾਲਪੁਰਾ ਦੀ ਦੇਖਦੇ ਹਾਂ ਕਿ 11 ਜਿਹੜਾ ਕਿ ਇਹਦਾ ਨਵੰਬਰ ਦੀ ਤਰੀਕ ਪਈ ਆ ਆਰਬ ਨੇ ਤੇ ਬਿੱਟੂ ਨੇ ਹੋਣਾ ਅਮਰਤਪਾਲ ਸਿੰਘ ਤੇ ਇਨਸਾਨੇ ਸਾਦੇ ਆ ਉਹਨੇ ਕਿਹਾ ਜਿਉ ਜਨਾਨੀਆਂ ਵਾਲੇ ਕੱਪੜੇ ਪਾ ਕੇ ਭੱਜ ਗਿਆ ਕਿਹਦੇ ਮੋਟਰਸਾਈਕਲ ਤੇ ਜਾਂਦਾ ਸੀ ਕਿਹਦੇ ਫਲਾਣਾ ਜਾਂਦਾ ਸੀ ਕਿਹਦੇ ਧਮਕਾ ਜਾਂਦਾ ਸੀ ਅਸੀਂ ਦੱਸਣਾ ਚਾਹੁੰਦੇ ਆ ਤੇ ਸਿੱਖ ਕੌਮ ਵੀ ਦੱਸਣਾ ਚਾਹੁੰਦੀ ਆ ਅਰਬੀਤ ਬਿੱਟੂ ਨੂੰ ਕਿ ਸਰਕਾਰਾਂ ਹਮੇਸ਼ਾ ਕਦਰ ਕੁਸੀ ਸਿੱਖਾਂ ਦੀਆਂ ਕਰਦੀਆਂ ਨੇ ਤੇ ਕਰਦੀਆਂ ਆਲੀਆਂ ਤੇ ਹਮੇਸ਼ਾ ਕਰਦੀਆਂ ਰਹਿਣਗੀਆਂ ਤੇ ਰਾਜ ਕੇ ਭਾਈ ਅੰਮਰਤਪਾਲ ਸਿੰਘ ਦੀ ਕਦਰ ਕੁਸੀ ਕੀਤੀ ਜਾਣਬਜ ਕੇ ਸਾਰਾ ਇੱਕ ਡਰਾਮਾ ਰਚਿਆ ਡਰਾਮ ਦੇ ਤਹਿਤ ਉਹ ਗ੍ਰਿਫਤਾਰ ਕੀਤਾ ਤੇ ਫਿਰ ਜਿਹੜਾ ਕਿਸ ਤੁਹਾਡਾ ਸਾਰਿਆਂ ਦਾ ਜ਼ੋਰ ਲੱਗਿਆ ਤੇ ਫਿਰ ਜਾ ਕੇ ਉਹ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਕੀਤਾ ਜਿਸ ਤੇ ਹੁਣ ਆ ਇੱਜੇ ਸਾਲ ਜਿਹੜਾ ਐਨਐਸਏ ਲੱਗ ਚੁੱਕੀ ਆ ਬਿੱਟੂ ਦਹਾਈ ਦਿੰਦਾ ਫਿਰਦਾ ਤੇ ਉਹਦੇ ਰਾਜਾ ਬੜਿੰਗ ਕਹਿੰਦਾ ਜੇ ਸੀੜ ਜਿੱਤ ਕੇ ਤਾਂ ਖਾਸਤਾਨ ਬਣ ਜਾਊਗਾ ਕਹਿੰਦਾ ਅਸੀਂ ਹਿੰਦੁਸਤਾਨ ਦੇ ਨਾਲ ਆ ਸਾਨੂੰ ਹਿੰਦੁਸਤਾਨ ਚਾਹੀਦਾ ਮੈਂ ਪਹਿਲਾਂ ਵੀ ਬੇਨਤੀ ਕਰਕੇ ਹਟਿਆ ਸੀ ਕਿ ਤੂੰ ਹੁਣ ਬੰਗਲਾਦੇਸ਼ ਦੇ ਵਿੱਚ ਰਹਨਾਗਾ ਕਿਤੇ ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕਰਨੀ ਕਿਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰਨੀ ਹਿੰਦੁਸਤਾਨ ਕਿੱਥੇ ਲਿਖਿਆ ਭਾਰਤ ਇੰਡੀਆ ਲਿਖਿਆ ਹੋਇਆਗਾ ਜੇ ਖਾਸਤਾਨ ਕਹਿਣਾ ਗਲਤ ਆ ਤੇ ਫਿਰ ਹਿੰਦੁਸਤਾਨ ਕਹਿਣਾ ਵੀ ਗਲਤ ਆ ਇਹ ਕਿੱਡੀ ਦੇਖੋ ਲੋਕਾਂ ਨੂੰ ਮੂਰਖ ਬਣਾਉਂਦੇ ਆ ਲੋਕਾਂ ਨੂੰ ਜਿਹੜਾ ਬਰੇਨਵਾਸ ਕਿਵੇਂ ਕਰਦੇ ਆ ਕਿਵੇਂ ਡਰਾਤਮਕਾ ਕੇ ਜਿਹੜਾ ਵੋਟਾਂ ਲੈਂਦੇ ਆ ਇਹ ਰਾਜਨੀਤੀ ਬਹੁਤ ਮਾੜੀ ਚੀਜ਼ ਆ ਤੇ ਰਾਜਾ ਬੜਿੰਗਾ ਹੋਵੇ ਚਾਹੇ ਰਬਨੀਤ ਬਿੱਟੂ ਹੋਵੇ ਚਾਹੇ ਕੋਈ ਹੋਰ ਹੋਵੇ ਅੱਜ ਸਭ ਦੀਆਂ ਜਿਹੜੀਆਂ ਜੜਾ ਹਲੀਆਂ ਹੋਈਆਂ ਨੇ ਤਰਨਤਾਰ ਦੀ ਸੇਟ ਨੂੰ ਲੈ ਕੇ ਕਿਉਂਕਿ ਉੱਥੇ ਭਾਈ ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘਾ ਚੋਣ ਮੈਦਾਨ ਦੇ ਵਿੱਚ ਆ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਜੋ ਕਿ ਭਾਈ ਅੰਮਰਤਪਾਲ ਸਿੰਘ ਦੀ ਜਥੇਬੰਦੀ ਆ ਉਹਨਾਂ ਵੱਲੋਂ ਉਹਨਾਂ ਨੂੰ ਜਿਹੜਾ ਚੋਣ ਮੈਦਾਨ ਤੇ ਉਤਾਰਿਆ ਗਿਆ ਤੇ ਬਖ ਬਖਾ ਸਿੱਖ ਕੌਮ ਨੇ ਉਹਨਾਂ ਦਾ ਸਾਥ ਦਿੱਤਾ ਸਿਮਰਜੀਤ ਸਿੰਘ ਮਾਨ ਤੋਂ ਲੈ ਕੇ ਜਿਹੜਾ ਸਰਪੇਕਾ ਕਾਲੀਦਾਲ ਬਾਦਲ ਨੂੰ ਸਾਡਕੇ ਸਾਰਿਆਂ ਨੇ ਜਿਹੜਾ ਸਿੱਖ ਕੌਮ ਨੇ ਉਹਦਾ ਸਾਹ ਦਿੱਤਾ ਕਿ ਜਿੰਨਾ ਚਾਹੁੰਦਾ ਜਿੰਨਾ ਵੀ ਭਾਈ ਕਿਉਂ ਕਿਉਂ ਨਹੀਂ ਚਾਹੁੰਦਾ ਕਿਉਂਕਿ ਉਹਦੇ ਭਰਾ ਸੰਦੀਪ ਸਿੰਘ ਸੰਨੀ ਨੇ ਉਹ ਦੋ ਕੰਮ ਕੀਤੇ ਆ ਇੱਕ ਤਾਂ ਸੁਧੀਰ ਸੂਰੀ ਜਿਨ੍ਹਾਂ ਨੇ ਸਿੱਖਾਂ ਦੀਆਂ ਧੀਆਂ ਪੈਣਾ ਦਾ ਕੋਈ ਕੰਮ ਨਹੀਂ ਛੱਡੀ ਐਜ ਲਫਜ਼ ਬੋਲੇ ਸੁਧੀਰ ਸੂਰੀ ਦੇ ਜਿਹੜੇ ਤੁਸੀਂ ਹੁਣ ਵੀਡੀਓ ਕੱਢ ਕੇ ਵੇਖ ਲਓ ਉਹਦੇ ਵਿੱਚ ਕਿਹਾ ਸੀ 2% ਆ ਇਹ ਸਿੱਖਾ ਇਹਨਾਂ ਨੂੰ ਮਿੰਟਾਂ 'ਚ ਅਸੀਂ ਦਲਦਾਂਗੇ ਮਲਦਾਂਗੇ ਅਸੀਂ ਐਂ ਕਰਦਾਂਗੇ ਪਰ ਉਸ ਸ਼ੇਰ ਨੇ ਜਿਹੜਾ ਬਚਾਲੋ ਕੱਢ ਦਿੱਤਾ ਤੇ ਉਸ ਤੋਂ ਬਾਅਦ ਜਿਹੜਾ ਫਿਰ ਇੱਕ ਬੁੱਚੜ ਉਤੇ ਅਵਸਰਾ ਆਉਂਦਾਗਾ ਸਿੱਖਾਂ ਦਾ ਕਤਲ ਆਉਂਦਾ ਸੂਬਾ ਤੇ ਉਹਦਾ ਵੀ ਜਿਹੜਾ ਸੰਨੀ ਦੇ ਨਾਲ ਪੇਟਾ ਪੈਂਦਾ ਤੇ ਉਹਨੂੰ ਵੀ ਨਰਕਾਂ ਦੀ ਟਿਕਟਾ ਜਿਹੜਾ ਸੰਦੀਪ ਸੰਨੀ ਪਧਾ ਦਿੰਦਾ ਜੇਕਰ ਅੱਜ ਉਸਦਾ ਭਾਈ ਹਾਰਦਾ ਸਿੱਖ ਕੌਮ ਦੇ ਲਈ ਬਹੁਤ ਹੀ ਘਟਿਆ ਗਲਤ ਹੋਊਗੀ ਬੇਸ਼ੱਕ ਮਾਜੇ ਵਾਲਿਆਂ ਨੂੰ ਅੱਜ ਡਰਾਇਆ ਜਾ ਰਿਹਾ ਧਮਕਾਇਆ ਜਾ ਰਿਹਾ ਬੜੇ ਲਾਚ ਦਿੱਤੇ ਜਾ ਰਿਹਾ ਪਰ ਉਹ ਕੌਮ ਦੇ ਜਰਨੈਲ ਨੇ ਉਹਨਾਂ ਨੇ ਆਪਣੇ ਪਿੰਡੇ ਤੇ ਹੰਡਾਇਆਗਾ ਤਸੱਦਦ ਜੋ ਕਾਂਗਰਸ ਨੇ ਕੀਤਾ ਜੋ ਉਹਨਾਂ ਦੇ ਬੱਚੇ ਚੱਕ ਚੱਕ ਕੇ ਮਾਰਿਆ ਅੱਜ ਉਹਨਾਂ ਨੂੰ ਸਾਰਾ ਪਤਾਗਾ ਉਹ ਚਾਹੇ ਹਿੰਦੂ ਹੋਣਾ ਚਾਹੇ ਸਿੱਖ ਹੋਣਾ ਚਾਹੇ ਇਸਾਈ ਹੋਣਾ ਚਾਹੇ ਬੁੱਧੀ ਚਾਹੇ ਜੰਨੀ ਪਰ ਅੱਜ ਸਾਰਿਆਂ ਦੇ ਉਮੀਦਵਾਰ ਭਾਈ ਮਨਦੀਪ ਸਿੰਘਾ ਸਾਂਝਾਗਾ ਸਾਰਿਆਂ ਨੂੰ سپورਟ ਕਰਨੀ ਬੰਦੀ ਆ ਅਸੀਂ ਇੱਕ ਅਜੇ ਸਿੱਖ ਹੋਣ ਦੇ ਨਾਤੇ ਇਹ ਗੱਲ ਕਰਦੇ ਆ ਅਸੀਂ ਕਿਸੇ ਪਾਰਟੀ ਦੇ ਨਾਲ ਆ ਸਾਡਾ ਕੋਈ ਲੈਣ ਦੇਣ ਨਹੀਂ ਪਰ ਜਿੱਥੇ ਗੱਲ ਸਿੱਖ ਕੌਮ ਦੀ ਆਉਂਦੀ ਆ ਉੱਥੇ ਅਸੀਂ ਜ਼ਰੂਰ ਇਹ ਗੱਲ ਰੱਖਦੇ ਆ ਤੇ ਬੋਲਦੇ ਆ ਤੇ ਤੀਸਰੀ ਖਾੜ ਜੁੜੀਆ ਭਾਈ ਬਲਬੰਦ ਸਿੰਘ ਰਾਜਵਾਨਾ ਜੋ ਕਿ ਕੱਲ ਸੁਪਰੀਮ ਕੋਰਟ ਦੇ ਵਿੱਚ ਫੈਸਲਾ ਤੈ ਹੋਣਾ ਉਹਨਾਂ ਦੀ ਜੋ ਫਾਂਸੀ ਆ ਜਿਹੜਾ ਕਿ 29 ਸਾਲ ਚੱਕੀਆਂ ਦੇ ਵਿੱਚ ਪਿਸਰੇ ਆ ਤੇ ਉਹ ਕੇਂਦਰ ਸਰਕਾਰ ਕੱਲ ਨੂੰ ਕੀ ਹਲਫਨਾਮਾ ਦਿੰਦੀ ਆ ਤੇ ਅੱਜ ਸਰੋਵਣੀ ਕਮੇਟੀ ਦੇ ਪ੍ਰਧਾਨ ਅਰਜਨਦਰ ਸਿੰਘ ਧਾਮੀ ਜਿਹੜਾ ਪਟਿਆਲਾ ਜਿਹੜਾ ਜੇਲ੍ਹ ਦੇ ਵਿੱਚ ਜਾ ਕੇ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਮਿਲਦੇ ਆ ਤੇ ਮੇਲ ਤੋਂ ਬਾਅਦ ਉਹ ਐਲਾਨ ਕਰਦੇ ਆ ਕੀ ਸੁਨੇਹ ਦਿੰਦੇ ਆ ਭਾਈ ਬਲਵੰਤ ਸਿੰਘ ਰਾਜਵਾਨਾ ਕੀ ਕਹਿਣਗੇ ਉਹ ਤੁਹਾਨੂੰ ਉਹ ਵੀ ਜਲਦੀ ਖਬਰ ਸੁਣਾਵਾਂਗੇ ਤੇ ਉਹ ਖਬਰ ਵੀ ਤੁਸੀਂ ਜਰੂਰ ਵੇਖਣੀ ਕਿਉਂਕਿ ਭਾਈ ਬਲਵੰਤ ਸਿੰਘ ਰਾਜਵਾਨਾ ਦੀ ਜਿਹੜੀ ਪੇਸੀ ਆ ਤੇ ਉਹ ਕੱਲ ਨੂੰ ਆ 15 ਅਕਤੂਬਰ ਆ ਤੇ ਜਿਹੜਾ ਕਿ ਸੁਪਰੀਮ ਕੋਰਟ ਵੱਲੋਂ ਜਿਹੜਾ ਪਹਿਲੇ ਟਿੱਪਣੀ ਕੀਤੀਆਂ ਹੋਇਆਂ ਜਿਹੜੀਆਂ ਕਿ ਕੇਂਦਰ ਸਰਕਾਰ ਤੇ ਕੇ ਸਰਕਾਰ ਸਾਨੂੰ ਜਵਾਬ ਦੇਵੇ ਇੰਨਾ ਟਾਈਮ ਜਿਹੜਾ ਫਾਂਸੀ ਨੂੰ ਲਾਇਆ ਕਿਉਂ ਲਾਇਆ ਕਿੰਨਾ ਕਰਕੇ ਲਾਇਆ ਕੀ ਕਾਰਨ ਸੀ ਹੁਣ ਵੇਖਦੇ ਆ ਇਹਦੇ ਵਿੱਚ ਕੇਂਦਰ ਸਰਕਾਰ ਰਾਸ਼ਟਰਪਤੀ ਦਾ ਕੀ ਯੋਗਦਾਨ ਰਹਿੰਦਾਗਾ ਜਾਂ ਸਿੱਖ ਜਥੇਬੰਦੀਆਂ ਜੋ ਕਿ ਮਿਲ ਕੇ ਆਈਆਂ ਨੇ ਸਾਨੂੰ ਮਿਲਦੀਆਂ ਨੇ ਰਾਸ਼ਟਰਪਤੀ ਨੂੰ ਮਿਲਦੀਆਂ ਨੇ ਉਹਨਾਂ ਦੇ ਨਾਮ ਤੇ ਖਤ ਲਿਖਦੀਆਂ ਨੇ ਪੱਤਰ ਲਿਖਦੀਆਂ ਨੇ ਮੰਗਰਿੰਦ ਦਿੰਦੀਆਂ ਨੇ ਕਿ ਉਹਨਾਂ ਉੱਤੇ ਦੇਖਦੇ ਆ ਕਿ ਦੇਸ਼ ਦਾ ਰਾਸ਼ਟਰਪਤੀ ਦਰੇ ਦਾ ਗ੍ਰਹਿ ਮੰਤਰੀ ਕੀ ਵਿਚਾਰ ਕਰਦਾ ਤਾਂ ਦੇਸ਼ ਦੀ ਸਭ ਤੋਂ ਵੱਡੀ ਸੁਪਰੀਮ ਕੋਰਟ ਕੀ ਨਿਰਣਾ ਲੈਂਦੀ ਆ ਕਿ ਭਾਈ ਬਲਵੰਤ ਸਿੰਘ ਰਾਜੋਆਲੇ ਦੇ ਲਈ ਜਿਹੜਾ ਕੱਲ ਦਾ ਅਹਿਮ ਬੜਾ ਦਿਨ ਆ ਤੇ ਸਿੱਖ ਕੌਮ ਦੇ ਲਈ ਵੀ ਇੱਕ ਅਹਿਮ ਦਿਨ ਆ ਸਾਰੇ ਨਿਗਾਹ ਨੇ ਜਿਹੜੀਆਂ ਕੱਲ ਦੀ ਜਿਹੜੀ ਤਾਰੀਖ ਭਾਈ ਬਲਵੰਤ ਸਿੰਘ ਰਾਜੋਆਲੇ ਦੀ ਆ ਤੇ ਅੱਜ ਹਰਜਿੰਦਰ ਸਿੰਘ ਧਾਮੀ ਸ਼ਰੋਣੀ ਕਮੇਟੀ ਦੇ ਪ੍ਰਧਾਨ ਉਹਨਾਂ ਨੂੰ ਜੇ ਹੱਥ ਮਿਲਣ ਗਏ ਆ ਮਿਲਣ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਨਗੇ ਜੋ ਸੰਦੇਸ਼ ਆਊਗਾ ਉਹ ਤੁਹਾਡੇ ਸਾਹਮਣੇ ਰੱਖਾਂਗੇ ਤਾਂ ਮੀਡੀਆ ਨੂੰ ਇਸ ਨੂੰ ਵੀ ਜਿਹੜਾ ਦਬ ਕੇ ਛੇ ਜਰੂਰ ਕਰ ਦਿਤੇ ਚੈਨਲ ਸਬਸਕ੍ਰਾਈਬ ਜਰੂਰ ਕਰ ਲੈਣਾ ਧੰਨਵਾਦ ਜੀ ਵੈਜਿਕਾ ਖਾਲਸਾ ਵਰਦੀ ਕੀ ਫਤਿਹ